ਖੌਫ ਨਾ ਰਤੀ, ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਲੱਖ ਸੁਹਾਗ ਵਾਲੀ ਲਾ ਕੇ, ਮਾਰੀ ਪੈਰਾਂ 'ਚ ਵਗਾ ਕੇ, ਰੋਈ ਵਾਸਤਾ ਮੈਂ ਪਾ ਕੇ, ਸੀ ਸੁਹਾਗ 'ਚ ਮਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਕਿੱਡੇ ਸੂਰਮੇ ਨਿਹੰਗ, ਉਹਨਾਂ ਕੀਤੇ ਕਈ ਜੰਗ, ਜਦੋਂ ਪੀ ਲੈਂਦੇ ਭੰਗ, ਖਾਂਦੇ ਖੌਫ ਨਾ ਰਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਮੈਂ ਤਾਂ ਜਦੋਂ ਘਰੋਂ ਆਈ, ਅੱਗੇ ਪੈਂਦੀ ਸੀ ਦੁਹਾਈ, ਮੈਂ ਤਾਂ ਰੋਈ ਕਰਲਾਈ, ਬੰਦ ਪੀਂਦੀ ਰਹੀ ਪਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਮੰਦਰਾਂ 'ਚ ਆਉਣ, ਤੁਸੀਂ ਲੱਗ ਪਏ ਹਟਾਉਣ, ਮੇਰਾ ਕਰ ਗਏ ਜੇ ਨਹਾਉਣ, ਸਿੰਘ ਦਸੀ ਦੇ ਜਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਜਾਂਦੇ ਘੋੜਿਆਂ ਤੇ ਚੜ੍ਹ, ਹੱਥ ਤੇ ਢਾਲਾਂ ਫੜ, ਅੱਗੇ ਜਾਵੇ ਜਿਹੜਾ ਆੜੇ, ਉਹਦੀ ਕਰ ਦੇ ਗਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਤੁਸਾਂ ਕਾਬੂ ਜੇ ਨਾ ਪਾਇਆ, ਕੋਈ ਤੁਹਾਡੇ ਵੱਲ ਆਇਆ, ਤੁਸਾਂ ਮੇਰਾ ਮਾਰਵਾਇਆ ਸੀ ਜਵਾਨੀ ਚ ਮਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਡਰ ਨਹੀਂ ਓ ਤੇਰਾ ਕੋਈ, ਮੇਰੇ ਨਾਲ ਬੁਰੀ ਹੋਈ, ਜਿੰਦ ਸੂਈ ਚ ਪਰੋਈ, ਦੁਖੀ ਹੋਈ ਮੈਂ ਅਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਸੁਣ ਹੋਰ ਇੱਕ ਗੱਲ, ਪੈਂਦੇ ਕਾਲਜੇ 'ਚ ਸੱਲ, ਤੁਸੀਂ ਸਕਦੇ ਜੇ ਠੱਲ, ਹੋ ਕੇ ਮੇਰੇ ਥਾਂ ਸਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਖਾਨ ਬਹਾਦਰ ਇੱਕ ਅੱਖਾਂ ਦੇ ਸਾਹਮਣੇ ਗਈ।
ਸਾਹਮਣੇ ਜਾ ਕੇ ਕਹਿੰਦੀ ਹੈ, ਨਿਹੰਗਾਂ ਸਿੰਘਾਂ ਤੋਂ ਬਿਨਾਂ ਹੋਰ ਕੋਈ ਮਾਈ ਦਾ ਲਾਲ ਮੇਰੇ ਪਤੀ ਦਾ ਸਿਰ ਨਹੀਂ ਵੱਢ ਸਕਦਾ। ਅਗਲੇ ਪਾਸੇ ਵੀ ਮੱਥਾ ਰੰਗੜ ਇਤਿਹਾਸ ਕਹਿੰਦਾ, ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕਹਿੰਦੀ, ਤੂੰ ਤੇ ਕਹਿਣਾ ਇੱਕ ਵੀ ਸਿੱਖ ਮੈਂ ਪੰਜਾਬ ਦੀ ਧਰਤੀ ਤੇ ਰਹਿਣ ਨਹੀਂ ਦਿੱਤਾ, ਤੇ ਜੇ ਇੱਕ ਵੀ ਸਿੱਖ ਪੰਜਾਬ ਦੀ ਧਰਤੀ ਤੇ ਰਹਿਣ ਨਹੀਂ ਦਿੱਤਾ ਤੇ ਮੈਨੂੰ ਜਵਾਬ ਚਾਹੀਦਾ ਕਿ ਫਿਰ ਮੇਰੇ ਪਤੀ ਦਾ ਸਿਰ ਧੜ ਤੋਂ ਉਡਾ ਕੇ ਕੌਣ ਲੈ ਗਿਆ? ਜਦੋਂ ਆਹ ਸ਼ਬਦ ਵਰਤੇ ਨਾ, ਉਹਨੇ ਆਖਿਆ ਤੂੰ ਵਾਲ ਬੰਨ੍ਹ ਲੈ, ਤੇਰੇ ਪਤੀ ਦੀ ਮੌਤ ਦਾ ਬਦਲਾ ਲੈ ਕੇ ਦਿਆਂਗਾ, ਤੇਰੇ ਨਾਲ ਵਾਅਦਾ ਕਰਦਾ। ਉਹਨੇ ਆਖਿਆ ਇਹ ਵਾਲ ਤਾਂ ਬੱਝਣਗੇ ਜੇ ਮੈਨੂੰ ਮੇਰੇ ਪਤੀ ਦੇ ਮੌਤ ਦੇ ਕਾਤਲ ਦਾ ਖੂਨ ਲਿਆ ਕੇ ਦੇਵੇਗਾ, ਖੂਨ ਮੈਂ ਆਪਣੇ ਵਾਲਾਂ ਨੂੰ ਲਾਵਾਂਗੀ ਤੇ ਉਹ ਜਦੋਂ ਵਾਲਾਂ ਨੂੰ ਲੱਗੇਗਾ ਤੇ ਫਿਰ ਮੈਂ ਆਪਣੇ ਵਾਲ ਬੰਨਾਂਗੀ, ਫਿਰ ਮੈਂ ਆਪਣੇ ਜਿਹੜੀ ਨੱਥ ਹੈ ਉਹ ਨੱਕ ਵਿੱਚ ਪਾਵਾਂਗੀ, ਵਰਨਾ ਨਹੀਂ ਪਾਵਾਂਗੀ। ਜਦੋਂ ਇਹਨੇ ਸ਼ਬਦ ਵਰਤੇ, ਇਹਨੇ ਆਖਿਆ ਸਾਰਿਆਂ ਨੂੰ ਸੁਨੇਹਾ ਭੇਜਿਆ ਜਾਵੇ। ਹੁਣ ਮੇਨ ਟੌਟ ਸੀ ਹਰ ਭਗਤ ਨਿਰੰਜਣੀਆਂ ਜੰਡਿਆਲੀਆ। ਇਹਨੇ ਸੁਨੇਹਾ ਭੇਜਿਆ, ਨੇ ਆਖਿਆ ਸਾਰੇ ਆਪਣੇ ਟੌੜ ਜਿਹੜੇ ਤੇਰੇ ਇਰਦੇ ਗਿਰਦੇ ਵਾਲੇ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਲਾਹੌਰ ਆ, ਲਾਹੌਰ ਪੁੱਜਾ, ਇੱਕ ਲਾਈਨ ਦੇ ਵਿੱਚ ਲਾ ਦਿੱਤਾ। ਲਾਈਨ ਦੇ ਵਿੱਚ ਲਾ ਕੇ ਉਹਨਾਂ ਆਖਿਆ ਤੁਸੀਂ ਮੇਰੇ ਕੋਲੋਂ ਪੈਸੇ ਕਾਹਦੇ ਲਏ? ਤੁਸੀਂ ਤੇ ਆਖਿਆ ਵੀ ਇੱਕ ਵੀ ਸਿੱਖ ਅਸੀਂ ਪੰਜਾਬੀ ਗੈਰਤਮੰਦ ਕਿਹਦਾ ਹੈ ਉਹ ਰਹਿਣ ਨਹੀਂ ਦਿੱਤਾ, ਤੇ ਜੇ ਪੰਜਾਬ ਦੀ ਧਰਤੀ ਤੋਂ ਰਹਿਣ ਨਹੀਂ ਦਿੱਤਾ ਫਿਰ ਦੱਸੋ ਮੱਸੇ ਰੰਗੜ ਦਾ ਸਿਰ ਵੱਢ ਕੇ ਕੌਣ ਲੈ ਗਿਆ? ਇਹ ਪੁੱਛਤਾਛ ਕਰਨ ਲੱਗਾ ਹੈ। ਹੁਣ ਆਪਾਂ ਬੁੱਢੇ ਜੌੜ ਨੂੰ ਚੱਲਦੇ ਹਾਂ। ਬੁੱਢੇ ਜੌੜ ਦੀ ਧਰਤੀ ਤੋਂ ਸਿਰ ਪੇਸ਼ ਕੀਤਾ ਦੋਵਾਂ ਸੂਰਮਿਆਂ ਨੇ, ਦੋਵੇਂ ਪਹਿਲੂ ਨਾਲ ਨਾਲ ਖੜਦੇ। ਮਰਦ ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਇਹ ਉੱਠਿਆ ਤੇ ਉੱਠ ਕੇ ਕਹਿਣ ਲੱਗਾ, ਜਥੇਦਾਰ ਜੀ, ਜਿਹੜਾ ਹੁਕਮ ਤੁਸੀਂ ਲਾਇਆ ਸੀ ਨਾ, ਉਸ ਹੁਕਮ ਦੀ ਅਸੀਂ ਤਾਲੀਮ ਦਿੱਤੀ ਹੈ, ਤੇ ਮੇਰੀ ਇੱਕ ਬੇਨਤੀ ਹੈ ਕਿ ਜੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਘਰੋਂ ਆਵਾਂ, ਭੱਜ ਕੇ ਗੇੜਾ ਮਾਰਾਂਵਾ, ਗੇੜਾ ਆਖਰੀ ਦਾ। ਨਦੀ ਨਾਮ ਸੰਜੋਗੀ ਮੇਲੇ, ਪਤਾ ਨਹੀਂ ਦੁਬਾਰਾ ਮੇਲ ਹੋਣ ਜਾਂ ਨਾ ਹੋਣ। ਮੇਰੀ ਘਰ ਵਾਲੀ ਹੈ ਪੰਜਾਬ ਦੀ ਧਰਤੀ ਤੇ, ਮੇਰਾ ਬੱਚਾ ਹੈ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਇੱਕ ਵਾਰ ਭੱਜ ਕੇ ਜਾ ਕੇ ਮਿਲ ਆਵਾਂ। ਜਦੋਂ ਇਹਨੇ ਸ਼ਬਦ ਵਰਤੇ ਨਾ, ਜਥੇਦਾਰ ਬੁੱਢਾ ਸਿੰਘ ਨੇ ਆਖਿਆ ਵੀ ਤੂੰ ਹੀ ਆਖਿਆ, ਭਾਈ ਸੁੱਖਾ ਸਿੰਘ ਮਾੜੀ ਕੰਬੋਕੋ ਵੀ ਤੇਰੇ ਨਾਲ ਸੀ, ਉਹਨੇ ਨਹੀਂ ਆਖਿਆ। ਅੱਗੋਂ ਜਵਾਬ ਦਿੱਤਾ ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਏ ਨੇ, ਕਹਿਣ ਲੱਗਾ ਜਥੇਦਾਰ ਜੀ, ਇਹ ਗੱਲ ਯਾਦ ਰੱਖਿਆ ਜੇ ਸੁੱਖਾ ਸਿੰਘ ਮਾੜੀ ਕੰਬੋਕੇ ਦਾ ਨਗਰ ਹੈ, ਦੋ ਮਝਈਆਂ ਦੇ ਵਿਚਕਾਰ, ਇੱਕ ਤੇ ਉਹ ਜਿਹਨੇ ਜਿਉਂਦੇ ਜੀ ਆਪਣਾ ਸਿਰ ਲੱਥਿਆ ਤੇ ਲੱਥਾ ਸਿਰ ਆਪਣੇ ਸਿਰ ਦੇ ਉੱਪਰ ਰੱਖ ਕੇ ਤੇ ਵੈਰੀ ਨੂੰ ਭਾਜੜ ਪਾ ਛੱਡੀ, ਉਹ ਮਹਾਨ ਮਰਦ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਜੋ ਸ਼ਹੀਦਾਂ ਦੀ ਨਸਲ ਦਾ ਸਰਦਾਰ ਹੋਇਆ, ਜਥੇਦਾਰ ਹੋਇਆ। ਔਰ ਦੂਸਰਾ ਉਹ ਜਿਹਨੇ ਜੀਂਦੇ ਜੀ ਆਪਣਾ ਖੋਪਰ ਤੇ ਉਤਰਵਾ ਲਿਆ, ਉਹਦਾ ਖੋਪਰ ਉਤਾਰ ਦਿੱਤਾ ਗਿਆ, ਲੱਥੀ ਖੋਪੜੀ ਤੋਂ ਮਰਦਾ ਓਨੀ ਦੇਰ ਤੱਕ ਨਹੀਂ ਗਿਆ ਜਿੰਨੀ ਦੇਰ ਤੱਕ ਆਪਣੇ ਵੈਰੀ ਨੂੰ ਜੁੱਤੀ ਦੇ ਅੱਗੇ ਲਾ ਕੇ ਨਹੀਂ ਲੈ ਗਿਆ। ਭਾਈ ਤਾਰੂ ਸਿੰਘ ਪੂਲਾ, ਉਹ ਭਾਈ ਇੱਕ ਪਾਸੇ ਖੋਪੜੀ ਲੱਥੀ ਵਾਲਾ, ਇੱਕ ਪਾਸੇ ਸਿਰ ਲੱਥ ਸੂਰਮਾ। ਯਾਦ ਰੱਖਿਆ ਜੋ ਉਹਨਾਂ ਦੋਵਾਂ ਦੀ ਬੁੱਕਲ 'ਚ ਇਹਦਾ ਨਗਰ ਵਸਿਆ, ਉਧਰ ਨੂੰ ਕਿਸੇ ਨੇ ਮੂੰਹ ਨਹੀਂ ਕਰਨਾ। ਇਹ ਸੱਚ ਸੀ। ਜਿਹੜੇ ਜੁਰਤ ਰੱਖਦੇ ਨੇ, ਯਾਦ ਰੱਖਿਆ ਜੇ ਰਾਜ ਜੁਰਤਾਂ ਦੇ ਨਾਲ ਆਉਂਦੇ, ਰਾਜ ਮਰਦ ਕਰਦੇ, ਮਰਦ ਹੀ ਗਾਉਂਦੇ ਤੇ ਮਰਦ ਹੀ ਸੁਣਦੇ। ਇਤਿਹਾਸ ਦੀ ਕੜੀ ਕਹਿੰਦੀ ਹੈ, ਭਾਈ ਮਹਿਤਾਬ ਸਿੰਘ ਨੂੰ ਜਥੇਦਾਰ ਨੇ ਆਖਿਆ ਤੂੰ ਜਾ ਸਕਦਾ ਹੈ। ਭਾਈ ਮਹਿਤਾਬ ਸਿੰਘ ਆਗਿਆ ਲੈਂਦਾ ਹੈ, ਆਗਿਆ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਆਉਂਦਾ ਹੈ। ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਆ ਕੇ ਮਰਦ ਭਾਈ ਮਹਿਤਾਬ ਸਿੰਘ ਭੰਗੂ ਆਪਣੇ ਘਰ ਵੱਲ ਗਿਆ। ਇਹਨੇ ਜਾ ਕੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਖੋਲ੍ਹਿਆ ਜੀ ਧਰਮ ਪਤਨੀ ਨੇ। ਜਦੋਂ ਭਾਈ ਮਹਿਤਾਬ ਸਿੰਘ ਭੰਗੂ ਦੀ ਧਰਮ ਪਤਨੀ ਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਿਆ ਸਰ ਕੀ ਵੇਖਿਆ, ਮੇਰੇ ਸਿਰ ਦਾ ਸਾਈਂ ਹੈ। ਬੀਬੀਆਂ ਧਿਆਨ ਦੇਣ, ਇਤਿਹਾਸ ਦੀ ਕੜੀ ਕਹਿੰਦੀ ਹੈ, ਦਰਵਾਜ਼ਾ ਖੁੱਲਿਆ, ਹਵਾ ਦਾ ਝੋਂਕਾ ਆਇਆ ਤੇ ਸਿਰ ਤੋਂ ਚੁੰਨੀ ਲਹਿ ਗਈ। ਸਿਰ ਤੇ ਚੁੰਨੀ ਰੱਖ ਕੇ ਭਾਈ ਮਹਿਤਾਬ ਸਿੰਘ ਭੰਗੂ ਦੀ ਧਰਮ ਪਤਨੀ ਨੇ ਆਪਣਾ ਮੱਥਾ ਭਾਈ ਮਹਿਤਾਬ ਸਿੰਘ ਭੰਗੂ ਦੇ ਪੈਰਾਂ ਤੇ ਰੱਖ ਦਿੱਤਾ ਤੇ ਪੈਰਾਂ ਤੇ ਰੱਖ ਕੇ ਕਹਿੰਦੀ, ਮੈਨੂੰ ਬੜੀ ਖੁਸ਼ੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹਨੇ ਬੇਪਤੀ ਕੀਤੀ ਹੈ, ਜਿਹਨੇ ਬੇਅਦਬੀ ਕੀਤੀ ਹੈ, ਉਸ ਮੱਥੇ ਰੰਗੜ ਦਾ ਸਿਰ ਤੁਸੀਂ ਵੱਢਿਆ। ਮੈਂ ਫਖਰ ਨਾਲ ਕਹਿੰਦੀ ਹਾਂ ਕਿ ਮੇਰੇ ਸਿਰ ਦਾ ਸਾਈਂ ਹੈ ਭਾਈ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਆ। ਉਹਨਾਂ ਆਖਿਆ, ਭਗਵਾਨ ਇਹਦੀ ਸਜ਼ਾ ਜਾਣਦੀ ਹੈ? ਉਹਨਾਂ ਆਖਿਆ, ਸਿਰ ਦਾ ਸਾਈਆਂ, ਸਜ਼ਾ ਦਾ ਤੇ ਨਹੀਂ ਪਤਾ, ਪਰ ਇਹ ਗੱਲ ਜਾਣਦੀ ਹਾਂ, ਜੇ ਤੇਰੀ ਖਾਤਰ ਮੈਨੂੰ ਮੌਤ ਵੀ ਆ ਜਾਵੇ, ਇਸ ਗੱਲ ਦੀ ਖਾਤਰ ਤਾਂ ਮੈਂ ਹੱਸ ਕੇ ਗਲ ਦੇ ਨਾਲ ਲਾ ਲਵਾਂਗੀ। ਗੋਲੀ ਵੀ ਵੱਜਦਾ ਹੈ, ਉਹ ਗੋਲੀ ਵੀ ਹੱਸ ਕੇ ਆਪਣੇ ਸੀਨੇ ਦੇ ਵਿੱਚ ਖਾ ਲਵਾਂਗੀ। ਤੇਰੇ ਪੁੱਤਰ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ, ਪੁੱਤਰ ਤੋਂ ਪਹਿਲਾਂ ਮੈਂ ਆਪਣੀ ਛਾਤੀ ਵਿੱਚ ਗੋਲੀ ਖਾਵਾਂ, ਪਰ ਮੈਨੂੰ ਫਕਰ ਹੈ, ਮੈਨੂੰ ਮਾਣ ਹੈ ਕਿ ਮੈਂ ਤੇਰੀ ਘਰ ਵਾਲੀ। ਇਤਿਹਾਸ ਦੀ ਕੜੀ ਕਹਿੰਦੇ ਅੰਦਰ ਧੁੜਕੂ ਵਾਲਾ ਸੀ ਨਿਕਲ ਗਿਆ ਜਦੋਂ ਪਰਿਵਾਰ ਆਪਣਾ ਨਾਲ ਖੜ ਗਿਆ। ਉਹਨੇ ਆਖਿਆ, ਫਿਰ ਪੁੱਤਰ, ਉਹਨੇ ਆਖਿਆ, ਮਰਨ ਤੋਂ ਪਹਿਲਾਂ ਉਹਨੂੰ ਜੀਂਦੇ ਜੀ ਕੁਝ ਨਹੀਂ ਹੋਣ ਦਿਆਂਗੀ ਤੇ ਮਰਨ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਨਹੀਂ ਕਰਦੀ। ਮਿੱਟੀ ਹੈ, ਬਾਅਦ ਵਿੱਚ ਕੁਝ ਵੀ ਹੋ ਸਕਦਾ ਹੈ। ਤੂੰ ਆਪਣੇ ਪੁੱਤਰ ਦਾ ਪ੍ਰਬੰਧ ਕਰ ਲੈ, ਤੂੰ ਆਪਣੀ ਵੰਸ਼ ਨੂੰ ਅੱਗੇ ਵਧਾਉਣਾ ਹੈ, ਅੱਗੇ ਤੋਰਨਾ ਹੈ, ਆਪਣੇ ਪੁੱਤਰ ਨੂੰ ਬਚਾ ਲੈ। ਚਾਰ ਗੱਲਾਂ ਕਰਕੇ ਜਲ ਪਾਣੀ ਛਕ ਕੇ ਉਹਨੇ ਆਖਿਆ, ਚੰਗਾ ਭਗਵਾਨ ਨੇ ਆਖਰੀ ਤੇ ਵੇਲੇ ਹੈ, ਪਤਾ ਨਹੀਂ ਕਿਹੜੀ ਗੋਲੀ ਤੇ ਤੇਰਾ ਨਾਂ ਲਿਖਿਆ ਹੈ, ਕਿਹੜੀ ਗੋਲੀ ਤੇ ਮੇਰਾ ਨਾਂ ਲਿਖਿਆ ਹੈ ਔਰ ਕਿਹੜੀ ਗੋਲੀ ਤੇ ਤੇਰੇ ਪੁੱਤਰ ਦਾ ਨਾਮ ਲਿਖਿਆ ਹੈ। ਯਾਦ ਰੱਖਿਆ, ਆਜ਼ਾਦੀ ਦਾ ਰਸਤਾ ਮਾਛੀਵਾੜੇ ਦੇ ਜੰਗਲਾਂ ਵਿੱਚ ਹੀ ਗੁਜ਼ਰਦਾ ਹੈ ਔਰ ਗੁਲਾਮੀ ਦਾ ਰਸਤਾ ਏਸੀਆਂ ਦੇ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਅੰਦਰ ਗੁਜ਼ਰਦਾ ਹੈ। ਇਹ ਗੱਲ ਯਾਦ ਰੱਖਿਆ। ਤੇ ਰਾਜ ਦੀ ਗੱਲ ਕਰਨੀ ਹੈ ਤੇ ਰਾਜ ਦੀ ਗੱਲ ਏਸੀਆਂ ਦੇ ਵਿੱਚ ਬਹਿ ਕੇ ਨਹੀਂ, ਰਾਜ ਦੀ ਗੱਲ ਘੋੜੇ ਦੀਆਂ ਕਾਠੀਆਂ ਤੇ ਉਹਨਾਂ ਛੋਲਿਆਂ ਦੀ ਮੁੱਠ ਖਾ ਕੇ ਘੜੇ ਦੇ ਵਿੱਚੋਂ ਪਾਣੀ ਦਾ ਗਲਾਸ ਲੈ ਕੇ ਕੀਤੀ ਜਾ ਸਕਦੀ ਹੈ, ਬਾਗੀ ਬਣ ਕੇ ਕੀਤੀ ਜਾ ਸਕਦੀ ਹੈ, ਵੱਖਵਾਦੀ ਬਣ ਕੇ ਕੀਤੀ ਜਾ ਸਕਦੀ ਹੈ, ਜਿਹਨੂੰ ਕਹਿੰਦੇ ਵੱਖਵਾਦ ਫੈਲਾਉਂਦਾ ਹੈ। ਜੇ ਰਾਜ ਦੀ ਗੱਲ ਕਰਨੀ ਹੈ, ਰਾਜ ਲੈਣਾ, ਕੋਈ ਕਿਸੀ ਕੋ ਰਾਜ ਨਾ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ ਹੈ। ਉਹ ਤੁਹਾਡਾ ਤੇ ਖਾਣਾ ਪਾਣਾ ਹੀ ਬਦਲ ਕੇ ਰੱਖ ਦਿੱਤਾ। ਆਲੂ ਖਾ ਕੇ ਵੀ ਰਾਜ ਆਏਗਾ, ਆਲੂ ਖਾ ਕੇ ਵਾਹੀ ਤੇ ਹੋ ਸਕਦੀ ਹੈ। ਰਾਜ ਦੀ ਗੱਲ ਕਿਵੇਂ ਕੀਤੀ ਜਾ ਸਕਦੀ? ਖੰਡਾ ਕਿਵੇਂ ਫੜ ਕੇ? ਤੁਹਾਡਾ ਖਾਣ ਪਾਣ ਬਦਲ ਕੇ ਰੱਖ ਦਿੱਤਾ, ਤੁਹਾਡਾ ਪਹਿਰਾਵਾ ਬਦਲ ਕੇ ਰੱਖ ਦਿੱਤਾ।
ਔਰ ਇਹ ਗੱਲ ਨਹੀਂ ਕਿ ਉਹਨਾਂ ਨੇ ਬਦਲਿਆ, ਪਹਿਲੀ ਦਫਾ ਨਹੀਂ ਹੋਇਆ। ਗੱਲ ਇਹ ਤੁਹਾਡੀਆਂ ਰਸੋਈਆਂ ਦੇ ਵਿੱਚ ਉਹਨਾਂ ਸਿਲਵਰ ਵਾੜ ਦਿੱਤਾ ਤੇ ਬੀਬੀਆਂ ਵੀ ਕਹਿੰਦੀਆਂ ਵੀ ਸਾਨੂੰ ਸੀਟੀ ਵਾਲੇ ਕੂਕਰ ਚਾਹੀਦੇ। ਯਾਦ ਰੱਖਿਆ ਜੇ, ਸੀਟੀ ਵਾਲੇ ਕੂਕਰ ਨਾਲ ਭੈਣੋ ਖਾਣਾ ਬਣਦਾ ਨਹੀਂ, ਫਟਦਾ ਹੈ। ਜਦੋਂ ਪ੍ਰੈਸ਼ਰ ਦੇ ਵਿੱਚ ਬੰਦਾ ਆ ਜਾਂਦਾ ਨਾ, ਜਾਂ ਤੇ ਆਤਮ ਹੱਤਿਆ ਕਰਦਾ ਜਾਂ ਫਿਰ ਘਰ ਤੋਂ ਬਾਗੀ ਹੋ ਜਾਂਦਾ, ਨਿਕਲ ਜਾਂਦਾ। ਇਹ ਗੱਲ ਯਾਦ ਰੱਖਿਆ, ਖਾਣਾ ਬਣਦਾ ਨਹੀਂ, ਉਹ ਸਿਲਵਰ ਦਾ ਜ਼ਹਿਰ ਹੈ, ਆਪਣੀਆਂ ਰਸੋਈਆਂ ਦੇ ਵਿੱਚੋਂ ਬਾਹਰ ਕੱਢ ਲਿਆ। ਇਸ ਤੋਂ ਪਹਿਲਾਂ ਜਦੋਂ ਚੁੱਲ੍ਹਿਆਂ ਦੇ ਉੱਪਰ, ਜਦੋਂ ਤੁਸੀਂ ਪਿੱਤਲ ਦੇ ਭਾਂਡਿਆਂ, ਮਿੱਟੀ ਦੇ ਭਾਂਡਿਆਂ ਵਿੱਚ ਤੁਸੀਂ ਸਬਜ਼ੀ ਭਾਜੀ ਬਣਾਉਂਦੀਆਂ ਸੀ, ਸਰਬਲੋਹ ਦੇ ਭਾਂਡਿਆਂ ਵਿੱਚ ਤੁਹਾਡਾ ਰਾਸ਼ਨ ਪਾਣੀ ਬਣਦਾ ਸੀ, ਕਦੀ ਕੋਈ ਬੰਦਾ ਬਿਮਾਰ ਵੇਖਿਆ ਸੀ? ਆ ਜਿਹੜੀਆਂ ਬਿਮਾਰੀਆਂ ਹੁਣ ਤੁਰ ਪਈਆਂ, ਕਦੀ ਵੇਖੀਆਂ ਸੀ? ਇਹ ਸਰਫ ਜਿਹੜਾ ਤੁਸੀਂ ਅੰਦਰ ਰੱਖਦੀਆਂ ਨਾ ਬਰਤਨ ਬਾਹਰ ਵੀ ਬੜਾ ਲਿਸ਼ਕਦੇ ਆ ਭਾਂਡੇ, ਵੀ ਸਾਡੇ ਹੱਥ ਖਰਾਬ ਹੁੰਦੇ ਸਵਾਹ ਦੇ ਨਾਲ, ਇਹ ਸਾਰੀ ਉਹਦੀ ਦੇਣ ਹੈ। ਆਪਣਾ ਜੀਵਨ, ਆਪਣਾ ਖਾਣ ਪਾਣ, ਪਹਿਰਾਵਾ, ਇਹਨੂੰ ਬਦਲ ਦਿਆ ਜੇ, ਅੱਧੀਆਂ ਬਿਮਾਰੀਆਂ ਤੁਹਾਡੇ ਘਰੋਂ ਸਿਲਵਰ ਕੱਢ ਦਿਓ, ਸਟੀਲ ਕੱਢ ਦਿਓ, ਸਰਬਲੋ ਲੈ ਉਸ ਜਗ੍ਹਾ ਦੇ ਉੱਪਰ, ਪਿੱਤਲ ਕਹਿ ਦੀ ਵਰਤੋਂ ਫਿਰ ਕਰਨੀ ਸ਼ੁਰੂ ਕਰ ਦਿਆ ਜੇ। ਆਹ ਗੱਲ ਯਾਦ ਰੱਖਿਆ ਜੇ, ਤੁਹਾਡੇ ਘਰ ਦੇ ਵਿੱਚੋਂ ਅੱਧੀਆਂ ਬਿਮਾਰੀਆਂ ਨਿਕਲ ਜਾਣਗੀਆਂ। ਕੋਈ ਨਿਹੰਗ ਸਿੰਘ ਜਿਹੜਾ ਸਰਬਲੋ ਦੀ ਵਰਤੋਂ ਕਰਦਾ ਹੈ, ਜਿਹੜਾ ਸਰਬਲੋ ਦੇ ਬਾਟਿਆਂ ਦੇ ਵਿੱਚ, ਜਦੋਂ ਸਰਬਲੋ ਦੇ ਵਿੱਚ ਬਣਦਾ ਨਾ ਕੋਈ ਵੀ ਭੋਜਨ ਤੇ ਕਾਲਾ ਹੁੰਦਾ, ਦੇਸੀ ਘਿਓ ਦੇ ਨਾਲ ਤੜਕਾ ਲੱਗਦਾ, ਜਿਹਨੂੰ ਵਿਵੇਕ ਕਹਿੰਦੇ। ਵਿਵੇਕ ਤੋਂ ਭਾਵ ਸੀ ਸ਼ੁੱਧਤਾ, ਪਿਓਰ, ਜਿਹਦੇ ਵਿੱਚ ਕੋਈ ਰਲਾ ਨਾ ਕੀਤਾ ਜਾਵੇ। ਰਿਫਾਈਂਡ ਤੁਸੀਂ ਵਰਤਦੀ ਆ ਤੇ ਪਤਾ ਨਹੀਂ ਕੀ ਜ਼ਹਿਰ ਤੁਹਾਨੂੰ ਪਰੋਸ ਕੇ ਦਿੰਦੇ। ਪਹਿਲਾਂ ਮਾਵਾਂ ਸੀ, ਆ ਮਾਤਾਵਾਂ ਬੈਠੀਆਂ ਨੇ, ਇਹਨਾਂ ਹੱਥਾਂ ਦੇ ਨਾਲ ਚਾਟੀ ਜਿਹੜੀ ਇਹ ਮਧਾਣੀ 'ਚ ਪਾ ਕੇ ਮਧਾਣੀ ਚਾਟੀ ਦੇ ਅੰਦਰ ਤੇ ਆਪ ਰਿੜਕਦੀਆਂ ਸੀ। ਤੇ ਹੁਣ ਮੱਖਣ ਵੀ ਡੇਅਰੀ ਤੋਂ ਹੁੰਦਾ, ਪਤਾ ਨਹੀਂ ਸਪਰੇਟੇ ਦਾ ਕਾਹਦਾ, ਉਹਦਾ ਬਣਾ ਕੇ। ਮੇਰੀ ਬੇਨਤੀ ਹੈ, ਜੇ ਲੰਬਾ ਚੱਲਣਾ ਤੇ ਰਾਜ ਦੀ ਗੱਲ ਕਰਨੀ ਹੈ, ਚੱਕੀਆਂ ਘਰ ਦੇ ਵਿੱਚ ਲਿਆਓ, ਆਪਣੇ ਸਰੀਰ ਨੂੰ ਸਾਂਭੋ। ਇਹਨਾਂ ਦੀ ਜਿਹੜੀ ਬੇਗੈਰਤੀ, ਉਸ ਬੇਗੈਰਤੀ ਨੂੰ ਛੱਡ ਕੇ ਆਪਣੀ ਇੱਜ਼ਤ, ਅਣਖ ਤੇ ਆਬਰੂ ਵੱਲ ਵਧੋ, ਜੇ ਆਪਣੀ ਵੰਸ਼ ਨੂੰ ਅੱਗੇ ਤੋਰਨਾ। ਯਾਦ ਰੱਖਿਆ, ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਕੌਮਾਂ ਦੇ ਗਲੋਂ ਕਦੇ ਵੀ ਗੁਲਾਮੀ ਦਾ ਸੰਗਲ ਨਹੀਂ ਲਹਿੰਦਾ। ਜੇ ਕਰਨਾ ਹੈ ਕੁਝ, ਇਤਿਹਾਸ ਦੀ ਕੜੀ ਕਹਿੰਦੀ ਹੈ, ਉਹਨਾਂ ਆਖਿਆ ਭਗਵਾਨ ਨੇ ਮੈਨੂੰ ਮਾਣ ਹੈ, ਜੇ ਤੈਨੂੰ ਮੇਰੇ ਤੇ ਮਾਣ ਹੈ ਤੇ ਮੈਨੂੰ ਵੀ ਤੇਰੇ ਤੇ ਮਾਣ, ਮੇਰੀ ਘਰ ਵਾਲੀ। ਮੈਂ ਆਪਣੇ ਪੁੱਤ ਦੀ ਗੱਲ ਕਰਦੀ ਹਾਂ ਤੇ ਮੇਰਾ ਇੱਥੇ ਪੱਗ ਵੱਟ ਭਰਾ ਹੈ, ਹੁਣ ਇਹ ਵੀ ਸਰਕਾਰ ਦੇ ਅੰਦਰ ਹੈ। ਆਏ ਐਰਾ ਗੈਰਾ ਨੱਥੂ ਖੈਰਾ, ਜਿਹਨੂੰ ਹਰ ਕੋਈ ਆਖੀ ਜਾਂਦਾ, ਮਰਦ ਨੱਥਾ ਖੈਰਾ ਨੰਬਰਦਾਰ। ਇਹਨੇ ਆਖਿਆ ਸੱਜਣ ਕਦੋਂ ਕੰਮ ਆਉਂਦੇ? ਪੰਜ ਕੋਈ ਮੁਸੀਬਤ ਆ ਜਾਵੇ ਨਾ ਪ੍ਰਧਾਨ ਸਾਹਿਬ, ਕੋਈ ਮੁਸੀਬਤ ਸਿਰ ਤੇ ਆਵੇ ਤੇ 5000 ਫੋਨ ਦੇ ਵਿੱਚ ਨੰਬਰ ਹੁੰਦਾ, ਹੁਣ ਤੇ ਵੱਧ ਹੈ, ਗੂਗਲ ਤੇ ਵੀ ਚੱਲ ਜਾਂਦੇ, ਤੇ ਉਹਦੇ ਵਿੱਚੋਂ ਇੱਕ ਨੰਬਰ ਬੰਦਾ ਲੱਭਦਾ ਵੀ ਫਲਾਣੇ ਬੰਦੇ ਨੇ ਮੇਰੀ ਮਦਦ ਕਰਨੀ ਹੈ। ਉਹਨੂੰ ਫਿਰ ਫੋਨ ਲਾਉਂਦਾ, ਉਹਨੂੰ ਕਹਿੰਦਾ ਵੀ ਮੇਰੇ ਤੇ ਮੁਸੀਬਤ ਆ ਗਈ ਹੈ, ਹੁਣ ਮੁਸੀਬਤ ਦੇ ਵਿੱਚ ਤੂੰ ਮੇਰਾ ਸਾਥ ਦੇਣਾ ਹੈ। ਸ਼ਾਇਰ ਕਹਿੰਦਾ, ਉਹ ਕਹਿੰਦਾ ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਆਪਣਿਆਂ ਦਾ ਤੇ ਬਗਾਨਿਆਂ ਦਾ ਫਿਰ ਪਤਾ ਲੱਗਦਾ ਹੈ। ਆ ਗਏ ਨੱਥੇ ਖੈਰੇ ਨੰਬਰਦਾਰ ਦੇ ਘਰ, ਇਹਨੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੜਕਾ ਕੇ ਜਦੋਂ ਨੱਥੇ ਖੈਰੇ ਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਦਿਆਂ ਸਾਰ ਸਾਹਮਣੇ ਤੱਕਿਆ ਭਾਈ ਮਹਿਤਾਬ ਸਿੰਘ ਭੰਗੂ ਮੀਰਾਂ ਕੋਟੀਏ ਨੂੰ, ਛੇਤੀ ਬਾਂਹ ਫੜ ਕੇ ਅੰਦਰ ਖਿੱਚ ਕੇ ਦਰਵਾਜ਼ਾ ਲਾ ਦਿੱਤਾ। ਦਰਵਾਜ਼ਾ ਲਾ ਕੇ ਕਹਿੰਦਾ, ਓਏ ਤੇਰੇ ਵਾਰੰਟ ਸਰਕਾਰ ਨੇ ਜਾਰੀ ਕਰ ਦਿੱਤੇ, ਹਰ ਭਗਤ ਨਿਰੰਜਣੀਏ ਨੇ ਹੁਣ ਤੱਕ ਦੱਸ ਦਿੱਤਾ। ਉਹਨੇ ਆਖਿਆ ਫੇਰ? ਪਰ ਮੈਂ ਤੇ ਸੁਣਿਆ ਸੀ ਸੱਜਣਾ ਦੇ ਕਹੇ ਤੇ ਸੱਜਣ ਫਾਂਸੀ ਦਾ ਰੱਸਾ ਵੀ ਹੱਸ ਕੇ ਚੁੰਮ ਲੈਂਦੇ। ਉਹਨੇ ਆਖਿਆ ਕੀ ਚਾਹੁੰਦਾ? ਉਹਨੇ ਆਖਿਆ ਮੈਂ ਚਾਹੁੰਦਾ ਇਹ ਹੈ ਕਿ ਤੂੰ ਮੇਰਾ ਪੱਗਵੱਟ ਭਰਾ ਹੈ, ਮੇਰੀ ਇੱਜ਼ਤ ਤੇਰੀ ਹੈ ਤੇ ਤੇਰੀ ਮੇਰੀ ਹੈ, ਤੇਰਾ ਪੁੱਤ ਮੇਰਾ ਤੇ ਮੇਰਾ ਪੁੱਤ ਤੇਰਾ ਹੈ। ਮੈਂ ਤੈਨੂੰ ਪੁੱਤਰ ਦੀ ਬਾਂਹ ਫੜਾਉਣ ਵਾਸਤੇ ਆਇਆ, ਪਰ ਯਾਦ ਰੱਖੀਂ ਪੁੱਤ ਦੀ ਬਾਂਹ ਮੈਂ ਤੈਨੂੰ ਤਾਂ ਫੜਾਉਣੀ ਹੈ ਜੇ ਤੂੰ ਮੇਰੇ ਪੁੱਤ ਦੀ ਰੱਖਿਆ ਆਪਣੇ ਪੁੱਤ ਸਮਝ ਕੇ ਕਰੇਂਗਾ। ਜਦੋਂ ਆਹ ਸ਼ਬਦ ਵਰਤੇ ਨਾ, ਉਹਨੇ ਆਖਿਆ ਮੇਰੇ ਨਾਲ ਵਾਅਦਾ ਤਾਂ ਕਰੀਂ ਜੇ ਤੂੰ ਸਿਰ ਵਾਰ ਸਕਦਾ ਹੈ, ਜੇ ਤੂੰ ਆਪਣਾ ਤੇ ਆਪਣੇ ਪੁੱਤ ਦਾ ਸਿਰ ਵਾਰ ਕੇ ਮੇਰੇ ਪੁੱਤ ਦੀ ਰੱਖਿਆ ਕਰ ਸਕਦਾ ਹੈ। ਵਚਨ ਤਾਂ ਕਰੀਂ ਜੇ ਨਿਭਾ ਸਕਦਾ ਹੈ। ਗੱਲਾਂ ਕਰਨ ਸੁਖੱਲੀਆਂ, ਔਖੇ ਪਾਲਣੇ ਬੋਲ। ਉਹਨੇ ਆਖਿਆ ਜੇ ਪਾਲ ਸਕਦਾ ਹੈ, ਨਿਭਾ ਸਕਦਾ ਤੇ ਫਿਰ ਵਾਅਦਾ ਕਰੀਂ, ਫਿਰ ਮੇਰੇ ਪੁੱਤ ਦੀ ਬਾਂਹ ਫੜੀਂ, ਵਰਨਾ ਨਾ ਫੜੀਂ। ਹੁਣ ਭਾਈ ਮਹਿਤਾਬ ਸਿੰਘ ਭੰਗੂ ਇਹ ਗੱਲ ਕਹਿ ਰਿਹਾ, ਨੱਥਾ ਖਹਿਰਾ ਨੰਬਰਦਾਰ ਜਿਨ੍ਹਾਂ ਨੇ ਕੁਝ ਕਰਨਾ ਹੈ ਜਿਹੜੀ ਜਗ੍ਹਾ ਤੇ ਮਰਜ਼ੀ ਹੋਣ, ਉਹ ਇਹ ਨਹੀਂ ਦੱਸਦੇ ਕਿ ਮੈਂ ਮਜਬੂਰ ਸੀ, ਉਹ ਕਰ ਗੁਜ਼ਰਦੇ ਨੇ। ਉਹਨੇ ਆਖਿਆ ਕਿਸੇ ਗੱਲ ਦੀ ਪਰਵਾਹ ਨਾ ਕਰੀਂ, ਮੈਂ ਤੇਰੇ ਨਾਲ ਆ, ਜੇ ਤੇਰੇ ਪੁੱਤ ਦੀ ਰੱਖਿਆ ਤੂੰ ਮੇਰੇ ਸਿਰ ਦੀ ਗੱਲ ਕਰਦਾ, ਆਪਣੇ ਪੁੱਤ ਦਾ ਸਿਰ ਵਾਰ ਕੇ ਵੀ ਕਰਨੀ ਪਈ ਤੇ ਮੈਂ ਕਰਾਂਗਾ। ਘੁੱਟ ਕੇ ਕਾਲਜੇ ਨਾਲ ਲਾਇਆ, ਲਾ ਕੇ ਉਹਨੇ ਕਿਹਾ ਲੈ ਨੰਬਰਦਾਰਾ, ਜੇ ਆਹ ਗੱਲ ਹੈ ਮੈਂ ਅਰਦਾਸਾ ਸੋਧਣ ਲੱਗਾ ਹੈ। ਸੋਧਿਆ ਅਰਦਾਸਾ, ਛੱਡ ਕੇ ਡਕਾਰਾ ਆਪਣੇ 7 ਸਾਲ ਦੇ ਪੁੱਤ ਰਾਏ ਸਿੰਘ ਭੰਗੂ ਦੀ ਬਾਂਹ ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਏ ਨੇ ਨੱਥੇ ਖਹਿਰੇ ਨੂੰ ਫੜਾ ਕੇ, ਮੈਂ ਉਦੋਂ ਦੀ ਗੱਲ ਕਰ ਰਿਹਾ ਸਿੱਖੋ ਜਦੋਂ ਤੁਹਾਡੇ ਸਿੱਖਾਂ ਦੇ ਸਿਰਾਂ ਦੇ ਮੁੱਲ ਕਦੀ 20, ਕਦੀ 40, ਕਦੀ 60 ਤੇ ਕਦੀ 80 ਰੁਪਏ ਤੱਕ ਪਏ, ਔਰ ਇੱਥੋਂ ਤੱਕ ਕਿ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਤੇ ਬੱਚੀਆਂ ਬੀਬੀਆਂ ਨੇ ਉਹਨਾਂ ਦੇ ਵੀ ਸਿਰ ਵੱਢ ਕੇ ਤੇ ਅਣਦਾੜੀਆ ਕਹਿ ਕੇ ਉਹਨਾਂ ਦਾ ਵੀ ਮੁੱਲ ਲਿਆ ਜਾਂਦਾ ਸੀ। ਮੈਂ ਉਸ ਰਾਜ ਦੀ ਉਦੋਂ ਦੀ ਗੱਲ ਕਰਨ ਜਾ ਰਿਹਾ ਹਾਂ। ਪਿਆਰ ਦੇ ਨਾਲ ਤੱਕੀਏ, ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਆਪਣੇ ਪੱਗਵੱਟ ਭਰਾ ਨੱਥੇ ਖਹਿਰੇ ਨੰਬਰਦਾਰ ਨੂੰ ਆਪਣੇ 7 ਸਾਲ ਦੇ ਪੁੱਤ ਰਾਏ ਸਿੰਘ ਭੰਗੂ ਦੀ ਬਾਂਹ ਹੱਥ ਵਿੱਚ ਫੜਾ ਕੇ ਸੋਧ ਕੇ ਅਰਦਾਸਾ ਛੱਡ ਕੇ ਡਕਾਰਾ ਪੰਜਾਬ ਦੀ ਧਰਤੀ ਤੋਂ ਅਲਵਿਦਾ। ਐਉਂ
ਜਦ ਮੁਗਲ ਹਕੂਮਤ ਨੀ ਭਾਰੇ ਮੁੱਲ ਸਿਰਾਂ ਦੇ ਪਾਏ, ਛੱਡ ਧਰਤੀ ਮਾਝੇ ਦੀ ਬੀਕਾਨੇਰ ਬੱਲੇ ਸਿੰਘ ਧਾਏ।
ਕੈ ਮਰਦ ਮਹਿਤਾਬ ਸਿਓ ਸੁਣ ਲੈ ਨੱਥਿਆ ਨੰਬਰਦਾਰਾ, ਰੱਖੀਂ ਪੁੱਤ ਮੇਰੇ ਨੂੰ ਮਿੱਤਰਾ ਜਾਨੋਂ ਅੱਧ ਪਿਆਰਾ।
ਜਦ ਮੁਗਲ ਹਕੂਮਤ ਨੀ ਭਾਰੇ ਮੁੱਲ ਸਿਰਾਂ ਦੇ ਪਾਏ, ਛੱਡ ਧਰਤੀ ਮਾਝੇ ਦੀ ਬੀਕਾਨੇਰ ਬੱਲੇ ਸਿੰਘ ਧਾਏ।
ਕੈ ਮਰਦ ਮਹਿਤਾਬ ਸੁਣ ਲੈ ਨਥਿਆ ਨੰਬਰਦਾਰਾ, ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਮਿੱਤਰਾਂ ਦੇ ਸਿਰ ਉੱਤੇ ਜਦ ਨੇ ਸਮੇਂ ਭਿਆਨਕ ਆਉਂਦੇ, ਫੇਰ ਅਣਖੀ ਮਿੱਤਰ ਹੀ ਔਖੀ ਵੇਲੇ ਸਾਥ ਨਿਭਾਉਂਦੇ।
ਓ ਮਿੱਤਰਾਂ ਦਾ ਮਿੱਤਰ ਹੀ, ਹੋ ਮਿੱਤਰਾਂ ਦਾ ਮਿੱਤਰ ਹੀ ਔਖੀ ਵੇਲੇ ਬਣਨ ਸਹਾਰਾ। ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਮਾਝੇ ਚੋਂ ਨਿਕਲ ਜਾਵਾਂ, ਮਾਝੇ ਚੋਂ ਨਿਕਲ ਜਾਵਾਂ, ਦੁਸ਼ਮਣ ਕੋਲੋਂ ਅੱਖ ਬਚਾ ਕੇ, ਜੈਪੁਰ ਦੇ ਰਾਜੇ ਦੀ ਭਰਤੀ ਹੋਵਾਂ ਫੌਜ ਵਿੱਚ ਜਾ ਕੇ।
ਜੇ ਜਿਉਂਦਾ ਰਿਹਾ ਨਥਿਆ, ਤੈਨੂੰ ਆ ਕੇ ਮਿਲੂੰ ਦੁਬਾਰਾ। ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਤਿੰਨ ਲੋਕ ਛਿਪ ਕੱਟ ਲਊਗੀ ਨੱਥਿਆ ਸਿੰਘਣੀ ਜੋ ਹਮਾਰੀ, ਕੀ ਪਤਾ ਹੈ ਕਿਸ ਵੇਲੇ ਜਾਵੇ ਦੁਸ਼ਮਣ ਹੱਥੋਂ ਮਾਰੀ।
ਮੁਗਲਾਂ ਦਾ ਹਾਕਮ ਤਾਂ ਬਹੁਤ ਜ਼ੁਲਮ ਕਰੇ ਹਤਿਆਰਾ। ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਸਿਰ ਉੱਪਰ ਸਿੱਖੀ ਦੇ ਮੈਨੂੰ ਮੌਤ ਕੂਕਦੀ ਦੀਂਹਦੀ, ਕੀ ਪਤਾ ਹੈ ਕਿਸ ਵੇਲੇ ਮੈਨੂੰ ਪਾਉਣੀ ਪਵੇ ਸ਼ਹੀਦੀ।
ਆ ਗੁਰੂ ਕਲਗੀਆਂ ਵਾਲੇ ਨੇ, ਗੁਰੂ ਕਲਗੀਆਂ ਵਾਲੇ ਨੇ ਕਰਨਾ ਜੀਵਨ ਸਫਲ ਹਮਾਰਾ। ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਸੁੱਖਾਂ ਦੇ ਵੇਲੇ ਤਾਂ, ਸੁੱਖਾਂ ਦੇ ਵੇਲੇ ਤਾਂ ਦੁਨੀਆ ਨੇੜੇ ਢੁੱਕ ਢੁੱਕ ਪੈਂਦੀ, ਸੱਜਣਾ ਦੀ ਪਰਖ ਹੋਵੇ ਜਦ ਆ ਬਾਜੀ ਪੁੱਠੀ ਪੈਂਦੀ।
ਤੇਰੇ ਜਿਹੇ ਮਿੱਤਰ ਤਾਂ ਕਰਦੇ ਜੱਗ ਤੋਂ ਕੰਮ ਨਿਆਰਾ। ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਇੰਨੀ ਕਹਿ ਨੱਥੇ ਨੂੰ ਉਸ ਨੇ ਪੁੱਤ ਦੀ ਬਾਂਹ ਫੜਾਈ, ਫਿਰ ਦੋਵਾਂ ਵੀਰਾਂ ਨੇ ਜਾਂਦੀ ਵਾਰ ਦੀ ਫਤਿਹ ਬੁਲਾਈ।
ਤੁਰ ਪਿਆ ਜਰਨੈਲ ਸਿਆਂ, ਕਰ ਅਰਦਾਸ ਤੇ ਛੱਡ ਜੈਕਾਰਾ, ਰੱਖੀ ਪੁੱਤ ਮੇਰੇ ਨੂੰ ਮਿੱਤਰਾਂ ਜਾਨੋਂ ਵੱਧ ਪਿਆਰਾ।
ਭਾਈ।